ਦੋਸਤੋ, ਅੱਜ ਦੇ ਇਹ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੋ ਖਬਰਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਪਹਿਲੀ ਖਬਰ ਹੈ ਕਿ ਪੰਜਾਬ ਦੇ ਵਿੱਚ 1158 ਫਰੰਟ ਵੱਲੋਂ ਜੋ ਜੱਦੋਜਹਿਦ ਆਪਣੇ ਮੁੱਢ ਵਸੇਬੇ ਲਈ ਕੀਤੀ ਜਾ ਰਹੀ ਹੈ, ਉਹਨਾਂ ਵਿੱਚ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਤੇ ਹੋਰ ਬਹੁਤ ਸਾਰੇ ਇਹੋ ਜਿਹੇ 411 ਸਹਾਇਕ ਪ੍ਰੋਫੈਸਰ ਜਿਹੜੇ ਜੱਦੋਜਹਿਦ ਕਰ ਰਹੇ ਆ, ਔਰ ਜਿਨ੍ਹਾਂ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ 1158 ਭਰਤੀ ਨੂੰ ਮੁਕੰਮਲ ਕਰਨ ਦਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਹੋਇਆ ਆ, ਉਸ ਫੈਸਲੇ ਨੂੰ ਆਏ ਹੋਏ ਵੀ ਕਈ ਮਹੀਨੇ ਜਿਹੜੇ ਆ ਉਹ ਹੋ ਚੁੱਕੇ ਆ, ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਾਈ ਕੋਰਟ ਦੇ ਫੈਸਲੇ ਨੂੰ ਵੀ ਅਜੇ ਤੱਕ ਮੰਨਣ ਨੂੰ ਤਿਆਰ ਨਹੀਂ। ਇਹ ਕਿੱਡੀ ਦੁਖਦਾਈ ਖਬਰ ਹੈ ਕਿ ਪੰਜਾਬ ਸਰਕਾਰ ਦੀ ਨਿਗਰਾਨੀ ਦੇ ਹੇਠਾਂ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਬੱਚੀਆਂ ਅੱਜ ਸੜਕ ਦੇ ਉੱਤੇ ਰੁਲਣ ਲਈ ਮਜਬੂਰ ਹਨ। ਉਹ ਕਦੀ ਮਰਨ ਵਰਤ ਰੱਖ ਰਹੇ ਹਨ, ਕਦੀ ਸੜਕਾਂ ਤੇ ਮੁਜ਼ਾਹਰੇ ਕਰ ਰਹੇ ਹਨ, ਲੇਕਿਨ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਦੀਆਂ ਗੱਲਾਂ ਨੂੰ ਸੁਣਨ ਦੇ ਲਈ, ਉਹਨਾਂ ਦੇ ਮਸਲਿਆਂ ਨੂੰ ਸੁਣਨ ਦੇ ਲਈ ਟਸ ਤੋਂ ਮਸ ਜਿਹੜੀ ਆ ਉਹ ਨਹੀਂ ਇਹ ਹੋ ਰਹੀ। ਕੱਲ੍ਹ ਮੈਂ ਇੱਕ ਨੌਜਵਾਨ ਦੀ, ਅਜੇ ਜਿਹੜਾ ਨੌਜਵਾਨ ਇਸ ਫਰੰਟ ਵਿੱਚ ਸ਼ਾਮਲ ਹੈ, ਉਹਦੀ ਗੱਲ ਸੁਣ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਪਤਾ ਨਹੀਂ ਉਹਨੇ ਕਿੰਨੀਆਂ ਐਮਏ ਕੀਤੀਆਂ, PhD ਕੀਤੀਆਂ, ਫਿਲਾਸਫੀ ਦੀਆਂ ਐਮਏ ਕੀਤੀਆਂ ਔਰ 40 ਦੇ ਕਰੀਬ ਕਰੀਬ ਉਹਨੇ ਕਿਤਾਬਾਂ ਲਿਖੀਆਂ। ਦੱਸੋ, ਇਹੋ ਜਿਹਾ ਵਿਦਵਾਨ ਨੌਜਵਾਨ ਸਾਡੀ ਕਮਿਊਨਿਟੀ ਦੇ ਵਿੱਚ ਹੋਵੇ ਤੇ ਪੰਜਾਬ ਸਰਕਾਰ ਉਹਨੂੰ ਆਪਣੇ ਹੱਥੋਂ ਗਵਾਉਣਾ ਚਾਹੁੰਦੀ ਹੋਵੇ ਤੇ ਸਾਡੇ ਸਿੱਖਿਆ ਪ੍ਰਬੰਧਾਂ ਦਾ ਇੱਕ ਜਲੂਸ ਕੱਢਣ ਦੇ ਬਰਾਬਰ ਹੈ। ਸਰਕਾਰਾਂ ਜਿਹੜੀਆਂ ਚੰਗੀਆਂ ਸਰਕਾਰਾਂ ਹੁੰਦੀਆਂ ਆ, ਉਹ ਆਪਣੇ ਸੂਬਿਆਂ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲਿਆਉਣ ਦੇ ਲਈ ਲੱਭ ਲੱਭ ਕੇ ਚੰਗੇ ਵਿਦਵਾਨ ਸੱਜਣ ਲਿਆਉਂਦੀ ਆ। ਔਰ ਇੱਕ ਸਾਡੇ ਸਟੇਟ ਦੀ ਇਹ ਦੁਰਦਸ਼ਾ ਇਹ ਆ, ਇੱਥੇ ਵਿਦਵਾਨ ਸੱਜਣ ਤਾਂ ਸਾਡੇ ਨੱਕ ਦੇ ਹੇਠਾਂ ਪਏ ਆ, ਲੇਕਿਨ ਅਸੀਂ ਉਹਨਾਂ ਨੂੰ ਤਸਲੀਮ ਕਰਨ ਦੇ ਲਈ ਤਿਆਰ ਨਹੀਂ।
ਔਰ ਇਹ ਜਿਹੜੇ ਸਾਡੇ ਬੱਚੇ ਬੱਚੀਆਂ ਆ, ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਜਿਹੜਾ ਆਪਣੀ ਬਹਾਲੀ ਦੇ ਲਈ ਵਿੱਢਿਆ ਹੋਇਆ ਆ, ਲੇਕਿਨ ਸਾਡੀ ਸਰਕਾਰ ਇਹਨਾਂ ਨੂੰ ਨੌਕਰੀਆਂ ਦੇਣ ਦੇ ਲਈ ਤਿਆਰ ਨਹੀਂ। ਉਧਰ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹਰ ਰੋਜ਼ 50,000, 60,000 ਨੌਕਰੀਆਂ ਦੇਣ ਦੇ ਐਲਾਨ ਕਰਦੇ ਸਾਹ ਨਹੀਂ ਲੈਂਦੇ, ਔਰ ਇੱਧਰ ਜਿਹੜੇ ਆ 1158 ਨੌਜਵਾਨ ਬੱਚੇ ਬੱਚੀਆਂ ਸੜਕ ਤੇ ਰੁਲ ਰਹੇ ਹਨ, ਔਰ ਉਹ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਹਨਾਂ ਨੂੰ ਨੌਕਰੀ ਦੇਣ ਦੇ ਜਿਹੜੇ ਹੁਕਮ ਆ, ਉਹ ਕੀਤੇ ਹੋਏ ਹਨ। ਇਹ ਸਾਡੇ ਲਈ ਬੜੀ ਮੰਦਭਾਗੀ ਗੱਲ ਹੈ ਕਿ ਇਹੋ ਜਿਹੇ ਵਿਦਵਾਨ ਬੱਚੇ ਬੱਚੀਆਂ ਅੱਜ ਸਾਡੇ ਸਾਹਮਣੇ ਸੜਕਾਂ ਦੇ ਉੱਤੇ ਧਰਨੇ ਦੇ ਰਹੇ ਹਨ, ਮੁਜ਼ਾਹਰੇ ਕਰ ਰਹੇ ਹਨ, ਫਿਰ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹ ਇਹਨਾਂ ਦੇ ਮਸਲਿਆਂ ਨੂੰ ਸੁਣਨ ਲਈ ਤਿਆਰ ਨਹੀਂ। ਅਸੀਂ ਪੰਜਾਬ ਸਰਕਾਰ ਨੂੰ ਆਪਣੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ 1158 ਬੱਚੇ ਬੱਚੀਆਂ ਨੂੰ ਜਲਦੀ ਤੋਂ ਜਲਦੀ ਨੌਕਰੀ ਤੇ ਮੁਹੱਈਆ ਕੀਤਾ, ਨੌਕਰੀ ਤੇ ਦਿਆ ਜਾਵੇ, ਤਾਂ ਕਿ ਉਹ ਵੀ ਆਪਣੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹਿ ਸਕਣ ਔਰ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਔਰ ਦੂਸਰੀ ਖਬਰ ਜਿਹੜੀ ਆ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕਰਨ ਲੱਗੇ ਹਾਂ, ਉਹ ਅਮਰੀਕਾ ਦੀ ਖਬਰ ਹੈ। ਅਮਰੀਕਾ ਦੀ ਖਬਰ ਇਸ ਤਰ੍ਹਾਂ ਆ ਕਿ ਇੱਥੇ ਫਲੋਰੀਡਾ ਦੀ ਪੁਲਿਸ ਵੱਲੋਂ ਦੋ ਐਸੇ ਨੌਜਵਾਨਾਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦੀ ਕਾਰ ਦੇ ਵਿੱਚ ਇੱਕ ਬੈਗ ਜਿਹੜਾ ਰੱਖਿਆ ਹੋਇਆ ਸੀ, ਔਰ ਉਸ ਬੈਗ ਦੇ ਵਿੱਚ ਕਈ ਬੰਬ ਤੇ ਅਸਲਾ ਜਿਹੜਾ ਉਹ ਭਰਿਆ ਪਿਆ ਸੀ। ਜਦ ਪੁਲਿਸ ਨੇ ਉਸ ਬੰਦੇ ਦੀ, ਜਿਹਦਾ ਨਾਂ ਜਿਹੜਾ ਤੇਜਸ ਪਟੇਲ ਸੀ, ਉਹ ਗੁਜਰਾਤ ਦੇ ਰਹਿਣ ਵਾਲਾ ਸੀ, ਉਹਦਾ ਪਿਛੋਕੜ ਜਿਹੜਾ ਆ ਉਹ ਗੁਜਰਾਤ ਦੇ ਰਹਿਣ ਵਾਲਾ ਆ। ਉਹਨੂੰ ਉੱਥੋਂ ਜਦੋਂ ਉਹਦੀ ਗੱਡੀ ਨੂੰ ਰੋਕਿਆ ਤਾਂ ਉਹਦੀ ਗੱਡੀ ਦੀ ਜਦ ਤਲਾਸ਼ੀ ਲਈ ਗਈ ਤਾਂ ਉਹਨੂੰ ਉਹਦੇ ਵਿੱਚ ਰੱਖੇ ਹੋਏ ਬੈਗ ਵਿੱਚੋਂ ਬਹੁਤ ਸਾਰਾ ਅਸਲਾ ਤੇ ਬੰਬ ਵਗੈਰਾ ਬਰਾਮਦ ਹੋਏ। ਔਰ ਪੁਲਿਸ ਨੇ ਉਸ ਦੇ ਭਰਾ ਹਾਰਦਿਕ ਪਟੇਲ ਨੂੰ ਵੀ ਗ੍ਰਿਫਤਾਰ ਕਰ ਲਿਆ। ਔਰ ਦੋਵਾਂ ਦੇ ਉੱਤੇ ਅੱਤਵਾਦ ਵਿਰੋਧੀ ਕਾਨੂੰਨ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਔਰ ਕਦੀ ਇਸ ਗ੍ਰਿਫਤਾਰੀ ਤੋਂ ਬਾਅਦ ਮੈਂ ਸੋਚਦਾ ਹਾਂ ਕਿ ਅਗਰ ایہہ دو بندے گرفتار نہ ہوندے تاں ایہناں نے جس اپنے ڈیسٹینیشن ਦੇ ਉੱਤੇ ਇਹ ਅਸਲਾ ਲੈ ਕੇ ਜਾਣਾ ਸੀ, ਅਗਰ ਉਹ ਉੱਥੇ ਪਹੁੰਚ ਜਾਂਦੇ ਤਾਂ ਉੱਥੇ ਜਾ ਕੇ ਅਸਲਾ ਜਿਹੜਾ ਆ ਉਹ ਚਲਾਉਂਦੇ ਜਾਂ ਉਹ ਆਪਣੇ ਪ੍ਰੋਗਰਾਮ ਦੇ ਅਨੁਸਾਰ ਉੱਥੇ ਕੋਈ ਆਪਣੇ ਅਸਲੇ ਦੇ ਨਾਲ ਤਬਾਹੀ ਮਚਾਉਂਦੇ, ਇਹਨਾਂ ਦੋਵਾਂ ਸੱਜਣਾਂ ਨੇ ਤਾਂ ਬਚ ਜਾਣਾ ਸੀ। ਉਹਦੇ ਵਿੱਚ ਹੋਰ ਬਹੁਤ ਸਾਰੇ ਨਜਾਇਜ਼ ਲੋਕ ਜਿਹੜੇ ਆ ਫਸ ਜਾਣੇ ਸੀ ਔਰ ਤਬਾਹੀ ਜਿਹੜੀ ਆ ਉਹ ਬਹੁਤ ਹੋ ਜਾਣੀ ਸੀ। ਲੇਕਿਨ ਪਤਾ ਨਹੀਂ ਸੀ ਲੱਗ ਸਕਣਾ ਕਿ ਇਹ ਤਬਾਹੀ ਕਿਹਨੇ ਕੀਤੀ ਆ, ਕਿਹਨੇ ਨਹੀਂ ਕੀਤੀ, ਕਿੱਥੋਂ ਆਏ ਬੰਦਿਆਂ ਨੇ ਇਹਦੇ ਵਿੱਚ ਹਿੱਸਾ ਲਿਆ, ਨਹੀਂ ਹਿੱਸਾ ਲਿਆ। ਉਹ ਤਾਂ ਬਾਅਦ ਦੀਆਂ ਗੱਲਾਂ ਬਣ ਜਾਣੀਆਂ ਸਨ ਕਿ ਇਨਵੈਸਟੀਗੇਸ਼ਨ ਹੁੰਦੀ ਆ, ਇਨਵੈਸਟੀਗੇਸ਼ਨ ਵਿੱਚ ਪਤਾ ਲੱਗਦਾ ਆ, ਨਹੀਂ ਲੱਗਦਾ। ਇਹ ਤਾਂ ਖੁਦਾ ਦਾ ਸ਼ੁਕਰ ਹੈ ਕਿ ਇਹ ਬੰਦੇ ਕਿਸੇ ਕਾਰਵਾਈ ਤੋਂ ਪਹਿਲਾਂ ਹੀ ਫੜੇ ਗਏ ਤੇ ਉਹ ਅਸਲਾ ਉਹਨਾਂ ਕੋਲੋਂ ਜਿਹੜਾ ਉਹ ਬਰਾਮਦ ਹੋ ਸਕਿਆ। ਸੋ ਅਸੀਂ ਤਾਂ ਉਹ ਪੁਲਿਸ ਦੀ ਕਾਰਵਾਈ ਦੀ ਵੀ ਮੈਂ ਬੜੀ ਪ੍ਰਸ਼ੰਸਾ ਕਰਦੇ ਹਾਂ ਕਿ ਉਹਨਾਂ ਨੇ ਸਮੇਂ ਤੋਂ ਪਹਿਲਾਂ ਇਹਨਾਂ ਦੋਹਾਂ ਲੋਕਾਂ ਨੂੰ, ਦੋਹਾਂ ਮੁੰਡਿਆਂ ਨੂੰ ਫੜ ਕੇ ਆਪਣੇ ਪਾਸ ਨਜ਼ਰਬੰਦ ਕਰ ਲਿਆ ਆ ਔਰ ਇਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਪੁਲਿਸ ਜਿਹੜੀ ਆ ਉਹ ਕਰ ਰਹੀ ਆ। ਇਸ ਗੱਲ ਦਾ ਅਸੀਂ ਵਾਹਿਗੁਰੂ ਕੋਲ ਵੀ ਸ਼ੁਕਰ ਕਰਦੇ ਹਾਂ ਕਿ ਇਹਦੇ ਕੋਲ, ਇਹਨਾਂ ਮੁੰਡਿਆਂ ਦੇ ਕੋਲ ਜਿਹੜਾ ਨਜਾਇਜ਼ ਅਸਲਾ ਸੀ, ਉਹ ਕਿਸੇ ਭੈੜੀ ਘਟਨਾ ਦਾ ਸਬੂਤ ਨਹੀਂ ਬਣ ਸਕਿਆ। Thank you very much.